ਕੀ ਹਾਲ ਹੈ ਜੀ ਸਾਰਿਆਂ ਦਾ? ਹੋਪ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਅਸੀਂ ਆਪਣੇ ਡੌਗਸ ਨੂੰ ਸਵੇਰੇ ਜਲਦੀ ਉੱਠ ਕੇ ਬਾਹਰ ਧੁੱਪੇ ਕੱਢਤਾ ਸੀ, ਕਿਉਂਕਿ ਅੱਜ ਪੰਜ ਦਿਨ ਬਾਅਦ ਸਾਡੇ ਇੱਥੇ ਧੁੱਪ ਨਿਕਲੀ ਹੈ, ਠੰਡ ਬਹੁਤ ਹੋ ਰਹੀ ਸੀ। ਤੇ ਇਹਨਾਂ ਨੂੰ ਅੱਜ ਅਸੀਂ ਐਕਸਰੇ ਲਈ ਹਸਪੀਟਲ ਲੈ ਕੇ ਜਾਣਾ ਸੀ ਤੇ ਅਸੀਂ ਇਹਨਾਂ ਨੂੰ ਹੁਣ ਰੈਡੀ ਕਰ ਚੁੱਕੇ ਹਾਂ ਤੇ ਆਪਣੀ ਐਂਬੂਲੈਂਸ ਵੀ ਬਾਹਰ ਆ ਚੁੱਕੀ ਹੈ ਤੇ ਚਾਂਦ ਸਰ ਤੇ ਰਿੰਕੂ ਸਰ ਆਪਣੀ ਡਿਊਟੀ ਤੇ ਲੱਗ ਚੁੱਕੇ ਨੇ। ਤੇ ਹੁਣ ਅਸੀਂ ਕਿੱਕ ਕਰਕੇ ਇਹਨਾਂ ਨੂੰ, ਡੌਗਸ ਨੂੰ ਜਿਹੜਾ ਹੈ ਐਂਬੂਲੈਂਸ ਦੇ ਵਿੱਚ ਰੱਖਾਂਗੇ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਜਾਵਾਂਗੇ ਜੀ, ਕਿਉਂਕਿ ਅ, ਪਿਛਲੇ ਪੰਦਰਾਂ ਦਿਨ ਤੋਂ ਇਹ ਡੌਗ ਜਿਹੜੇ ਰੈਸਕਿਊ ਹੋ ਚੁੱਕੇ ਨੇ, ਕਿਸੇ ਨੂੰ ਹਫਤਾ ਹੋ ਚੁੱਕਾ ਹੈ, ਕਿਸੇ ਨੂੰ ਪੰਦਰਾਂ ਦਿਨ। ਤੇ ਪਹਿਲਾਂ ਵੀ ਅਸੀਂ ਇਹਨਾਂ ਦਾ ਐਕਸਰੇ ਕਰਵਾਉਣਾ ਸੀ, ਪਰ ਡਾਕਟਰ ਸਾਹਿਬ ਨੇ ਸਾਨੂੰ ਸਲਾਹ ਦਿੱਤੀ ਸੀ ਕਿ ਇਹ ਬਹੁਤ ਵੀਕ ਹੋਏ ਪਏ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੈਰਾਲਾਈਜ਼ ਡੌਗ ਤੁਰ ਫਿਰ ਨਹੀਂ ਸਕਦਾ ਤੇ ਉਹਨੂੰ ਖਾਣਾ ਵਗੈਰਾ ਵੀ ਜੇ ਕੋਈ ਦੇ ਦੇ ਤਾਂ ਹੀ ਮਿਲਦਾ, ਨਹੀਂ ਤਾਂ ਵਿਚਾਰੇ ਭੁੱਖੇ ਹੀ ਰਹਿੰਦੇ ਨੇ। ਤੇ ਇਹਨਾਂ ਨੂੰ ਅਸੀਂ ਆਪਣੇ ਕੋਲ ਪੰਦਰਾਂ ਦਿਨ ਤੋਂ ਵਧੀਆ ਡਾਈਟ ਦੇ ਰਹੇ ਹਾਂ, ਤਿੰਨ ਟਾਈਮ ਇਹਨਾਂ ਨੂੰ ਫੂਡ ਪੈਂਦਾ ਹੈ। ਤੇ ਹੁਣ ਇਹਨਾਂ ਦਾ weight ਵਗੈਰਾ ਵੀ ਅ, ਵੱਧ ਚੁੱਕਾ ਹੈ ਤੇ ਇਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਡੌਗ ਹੁਣ ਆਪਣੇ ਆਪ ਨੂੰ ਠੀਕ ਮਹਿਸੂਸ ਕਰ ਰਿਹਾ। ਤੇ ਅੱਜ ਅਸੀਂ ਹੁਣ ਇਹਨਾਂ ਨੂੰ ਲੈ ਕੇ ਚੱਲੇ ਹਾਂ ਐਂਬੂਲੈਂਸ 'ਚ, ਦੋ ਡੌਗਸ ਨੂੰ ਰੱਖ ਲਿਆ। ਇਹ ਜਿਹੜੇ ਡੌਗਸ ਨੇ, ਇਹਨਾਂ ਚੋਂ ਇੱਕ ਦਾ ਨਾਮ ਬਾਦਲ ਹੈ ਜੀ, ਇੱਕ ਦਾ ਨਾਮ ਗੱਬਰ ਹੈ ਤੇ ਇੱਕ ਛੋਟਾ ਜਿਹੜਾ ਡੌਗ ਤੁਸੀਂ ਦੇਖ ਰਹੇ ਹੋ ਉਹ ਡੱਬੂ ਹੈ ਜੀ। ਤੇ ਉਹ ਸਾਨੂੰ ਹਫਤੇ ਪਹਿਲਾਂ ਹੀ ਮਿਲਿਆ ਸੀ। ਉਹ ਵਿਚਾਰੇ ਦੇ ਦੋਨੋਂ ਪੈਰ ਜਿਹੜੇ ਆ ਉਹ ਟੁੱਟ ਕੇ ਦੁਬਾਰਾ ਜੁੜ ਚੁੱਕੇ ਆ ਜੀ। ਤੇ ਸਾਨੂੰ ਸ਼ੱਕ ਹੈ ਕਿ ਸ਼ਾਇਦ ਉਹਦੀ ਜਿਹੜੀ ਸਪਾਈਨ ਆ ਉਹ ਵੀ ਡੈਮੇਜ ਹੋ ਚੁੱਕੀ ਹੈ। ਇਸੇ ਲਈ ਅੱਜ ਅਸੀਂ ਹਸਪੀਟਲ ਚੱਲੇ ਹਾਂ ਤਾਂ ਕਿ ਪਤਾ ਲੱਗ ਸਕੇ ਕਿ ਇਹਨਾਂ ਦੀ ਜਿਹੜੀ ਐਕਸਰੇ ਰਿਪੋਰਟ ਆਏਗੀ, ਡਾਕਟਰ ਦੇਖ ਕੇ ਦੱਸਣਗੇ ਕਿ ਕੀ ਕੀ ਇਹਨਾਂ ਨੂੰ ਨੁਕਸ ਹੈ। ਫਿਰ ਉਸੇ ਹਿਸਾਬ ਸਿਰ ਇਹਨਾਂ ਦਾ ਜਿਹੜਾ ਟ੍ਰੀਟਮੈਂਟ ਸ਼ੁਰੂ ਹੋਏਗਾ, ਮੈਡੀਸਨ ਲਿਖੀ ਜਾਏਗੀ ਡਾਕਟਰ ਸਾਹਿਬ ਵੱਲੋਂ ਤੇ ਉਹੀ ਫਿਰ ਚੱਲੇਗੀ। ਜਦ ਤੱਕ ਇਹ ਠੀਕ ਨਹੀਂ ਹੋ ਜਾਂਦੇ, ਅਸੀਂ ਆਪਣੇ ਸ਼ੈਲਟਰ ਵਿੱਚ ਇਹਨਾਂ ਨੂੰ ਰੱਖਾਂਗੇ। ਅਸੀਂ ਹਸਪੀਟਲ ਪਹੁੰਚ ਚੁੱਕੇ ਹਾਂ। ਇਹ ਕਾਫੀ ਵੱਡਾ ਹਸਪੀਟਲ ਹੈ, ਇਹ ਪਟਿਆਲੇ ਦੇ ਮਿਡਲ 'ਚ ਪੈਂਦਾ ਤੇ ਮੋਦੀ ਕਾਲਜ ਦੇ ਬੈਕ ਸਾਈਡ ਹੈ। ਤੇ ਇੱਥੇ ਦਾ ਜਿਹੜਾ ਸਟਾਫ ਹੈ ਉਹ ਵੀ ਬਹੁਤ ਵਧੀਆ ਜੀ। ਇੱਥੇ ਡਾਕਟਰ ਗਗਨ, ਡਾਕਟਰ ਗੁਰਪ੍ਰੀਤ ਨੇ, ਬਹੁਤ ਵਧੀਆ ਨੇ ਤੇ ਕਾਫੀ ਸਾਥ ਦਿੰਦੇ ਨੇ। ਜਿਹੜੀ ਐਨ ਜੀ ਓਜ਼ ਇਹਨਾਂ ਕੋਲ ਆਉਂਦੀਆਂ ਨੇ, ਉਹਨਾਂ ਨੂੰ ਅ, ਇਹ ਨਹੀਂ ਕਿ ਉਹ ਬਿਠਾ ਦਿੰਦੇ ਆ ਸਾਈਡ ਤੇ ਕਿ ਟਾਈਮ ਨਹੀਂ ਦਿੰਦੇ ਜਾਂ ਅ, ਕਿਸੇ ਤਰੀਕੇ ਨਾਲ ਉਹਨਾਂ ਨੂੰ ਕੋਈ ਅ, ਦਿੱਕਤ ਨਹੀਂ ਆਉਣ ਦਿੰਦੇ। ਡੌਗਸ ਨੂੰ ਪਹਿਲਾਂ ਦੇਖਿਆ ਜਾਂਦਾ ਹੈ ਤੇ ਬਹੁਤ ਵਧੀਆ ਇਹਨਾਂ ਦਾ ਸਟਾਫ ਵੀ ਸਾਰਾ ਅੱਛਾ ਜੀ। ਤੇ ਅਸੀਂ ਪਹੁੰਚ ਚੁੱਕੇ ਹਾਂ। ਅਸੀਂ ਅ, ਤੁਸੀਂ ਦੇਖ ਰਹੇ ਹੋ ਕਿ ਗੱਬਰ ਨੂੰ ਪਹਿਲਾਂ ਲੈ ਕੇ ਆਇਆ ਤੇ ਡੱਬੂ ਨੂੰ ਉਹਦੇ ਨਾਲ ਬਿਠਾ ਰਿਹਾ। ਹੁਣ ਅਸੀਂ ਬਾਦਲ ਨੂੰ ਲੈਣ ਜਾਵਾਂਗੇ। ਇੱਕ ਇੱਕ ਕਰਕੇ ਇਹਨਾਂ ਦੇ ਐਕਸਰੇ ਹੋਣਗੇ ਜੀ। ਇਹਨਾਂ ਦੀ ਜਿਹੜੀ ਸਲਿੱਪਸ ਆ ਉਹ ਕਟਵਾ ਲਈਆਂ ਗਈਆਂ। ਇਹ ਬਾਦਲ ਡੌਗ ਹੈ, ਇਹ ਹੁਣੀ ਰੈਸਕਿਊ ਕੀਤਾ ਜੀ ਅਸੀਂ ਇਹਨੂੰ। ਵਿਚਾਰੇ ਨੂੰ ਕਿਸੇ ਨੇ ਸੜਕ ਤੇ ਗੇਰਤਾ ਸੀ। ਹੁਣ ਇਹ ਸਾਨੂੰ ਪਤਾ ਨਹੀਂ ਕਿ ਇਹ ਸਟਰੀਟ ਡੌਗ ਹੈ ਜਾਂ ਕਿਸੇ ਨੇ ਛੱਡ ਦਿੱਤਾ, ਪਰ ਇਹਦੀ ਜਿਹੜੀ ਕੰਡੀਸ਼ਨ ਉਹ ਠੀਕ ਨਹੀਂ ਹੈ, ਇਹ ਉੱਠ ਨਹੀਂ ਸਕਦਾ। ਤੇ ਸਭ ਤੋਂ ਪਹਿਲਾਂ ਅਸੀਂ ਅ, ਬਾਦਲ ਦਾ ਔਰ ਡੱਬੂ ਦਾ ਐਕਸਰੇ ਕਰਵਾ ਰਹੇ ਹਾਂ।
ਤੇ ਬਾਕੀ ਦੀ ਜਿਹੜੀ ਅਪਡੇਟ ਜਾਂ ਇਹਨਾਂ ਦੇ ਐਕਸਰੇ ਰਿਪੋਰਟ ਆਏਗੀ, ਉਹ ਤੁਹਾਡੇ ਨਾਲ ਦੁਬਾਰਾ ਅਸੀਂ ਸ਼ੇਅਰ ਜ਼ਰੂਰ ਕਰਾਂਗੇ। ਨੈਕਸਟ ਵੀਡੀਓ ਦੀ ਅਪਡੇਟ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਇਹਨਾਂ ਲਈ ਦੁਆਵਾਂ ਜ਼ਰੂਰ।